ਤ੍ਵਪ੍ਰਸਾਦਿ ਸਵਈਏ। ਸ੍ਰਾਵਗ ਸੁੱਧ ਸਮੂਹ ਸਿਧਾਨ ਕੇ ਦੇਖਿ ਫਿਰਿਓ ਘਰਿ ਜੋਗ ਜਤੀ ਕੇ। ਸੂਰ ਸੁਰਾਰਦਨ ਸੁੱਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ। ਸ੍ਰਾਵਗ ਸੁੱਧ ਸਮੂਹ ਸਿਧਾਨ ਕੇ ਦੇਖਿ ਫਿਰਿਓ ਘਰਿ ਜੋਗ ਜਤੀ ਕੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਮੈਂ ਸਰਾਵਗ ਅਰਥਾਤ ਕਿ ਜੈਨੀ ਅਥਵਾ ਬੋਧੀ ਸਰੇਵੜਿਆਂ ਨੂੰ, ਸੁੱਧ ਅਰਥਾਤ ਕਿ ਸੁਧਾ ਪਾਨ ਕਰਨੇ ਵਾਲੇ, ਅੰਮ੍ਰਿਤ ਪਾਨ ਕਰਨੇ ਵਾਲੇ ਦੇਵਤਿਆਂ ਨੂੰ, ਅਤੇ ਮਹਾਰਾਜ ਕਹਿੰਦੇ ਸਮੂਹ ਸਿਧਾਨ ਕੇ ਅਰਥਾਤ ਕਿ ਸਿੱਧਾਂ ਦੇ ਸਮੂਹ ਅਥਵਾ ਕਾਫਲਿਆਂ ਨੂੰ ਵੀ ਦੇਖ ਚੁੱਕਾ ਹਾਂ। ਮਹਾਰਾਜ ਕਹਿੰਦੇ ਦੇਖਿ ਫਿਰਿਓ ਘਰਿ ਜੋਗ ਜਤੀ ਕੇ, ਅਰਥਾਤ ਕਿ ਇਹਨਾਂ ਸਾਰਿਆਂ ਦੇ ਨਾਲ ਨਾਲ ਮੈਂ ਵੱਡੇ ਵੱਡੇ ਜੋਗੀਆਂ ਅਤੇ ਜਤੀਆਂ ਅਰਥਾਤ ਕਿ ਬ੍ਰਹਮਚਾਰੀਆਂ ਦੇ ਘਰ ਅਥਵਾ ਡੇਰਿਆਂ ਨੂੰ ਵੀ ਦੇਖ ਚੁੱਕਾ ਹਾਂ। ਮਹਾਰਾਜ ਕਹਿੰਦੇ ਸੂਰ ਸੁਰਾਰਦਨ ਸੁੱਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ। ਸੂਰ ਸੁਰਾਰਦਨ ਸੁੱਧ ਸੁਧਾਦਿਕ, ਸੂਰ ਅਰਥਾਤ ਕੇ ਸੂਰਵੀਰ ਯੋਧਿਆਂ, ਸੁਰਾਰਦਨ ਅਰਥਾਤ ਕੇ ਦੇਵਤਿਆਂ ਦੇ ਵੈਰੀਆਂ ਦੈਂਤਾਂ, ਅਤੇ ਮਹਾਰਾਜ ਕਹਿੰਦੇ ਸੁੱਧ ਸੁਧਾਦਿਕ ਅਰਥਾਤ ਕਿ ਸ਼ੁੱਧ ਸੁਧਾ ਪਾਨ ਕਰਨੇ ਵਾਲੇ ਦੇਵਤਿਆਂ ਦੇ ਨਾਲ ਨਾਲ ਸੰਤ ਸਮੂਹ ਅਨੇਕ ਮਤੀ ਕੇ, ਅਰਥਾਤ ਕਿ ਮਹਾਰਾਜ ਕਹਿੰਦੇ ਮੈਂ ਅਨੇਕਾਂ ਹੀ ਮੱਤਾਂ ਮਤਾਂਤਰਾਂ ਦੇ ਸੰਤਾਂ ਦੇ ਸਮੂਹ ਅਥਵਾ ਸੰਤਾਂ ਦੇ ਕਾਫਲਿਆਂ ਨੂੰ ਦੇਖ ਚੁੱਕਾ ਹਾਂ। ਮਹਾਰਾਜ ਕਹਿੰਦੇ ਸਾਰੇ ਹੀ ਦੇਸ ਕੋ ਦੇਖਿ ਰਹਿਓ ਮਤ, ਕੋਊ ਨ ਦੇਖੀਅਤ ਪ੍ਰਾਨ ਪਤੀ ਕੇ। ਸਾਰੇ ਹੀ ਦੇਸ ਕੋ ਦੇਖਿ ਰਹਿਓ ਮਤ, ਅਰਥਾਤ ਕਿ ਮੈਂ ਸਾਰਿਆਂ ਹੀ ਦੇਸ਼ਾਂ ਦੇਸ਼ਾਂਤਰਾਂ ਦੇ ਮੱਤਾਂ ਮਤਾਂਤਰਾਂ ਨੂੰ ਵਿਚਰ ਕੇ ਵੇਖ ਚੁੱਕਾ ਹਾਂ, ਪਰੰਤੂ ਮਹਾਰਾਜ ਕਹਿੰਦੇ ਕੋਊ ਨਾ ਦੇਖੀਅਤ ਪ੍ਰਾਨ ਪਤੀ ਕੇ, ਅਰਥਾਤ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਮੈਨੂੰ ਕੋਈ ਵੀ ਉਸ ਪ੍ਰਾਣਾਂ ਦੇ ਪਤੀ ਪਰਮੇਸ਼ਰ ਜੀ ਦਾ ਮਤ ਪ੍ਰਤੀਤ ਨਹੀਂ ਹੋਇਆ, ਦਿਸਿਆ ਨਹੀਂ। ਕਹਿੰਦੇ ਸ੍ਰੀ ਭਗਵਾਨ ਕੀ ਭਾਇ ਕ੍ਰਿਪਾ ਹੂ ਤੇ ਏਕ ਰਤੀ ਬਿਨ ਏਕ ਰਤੀ ਕੇ।
ਸ੍ਰੀ ਭਗਵਾਨ ਕੀ ਭਾਇ ਕਿਰਪਾ ਹੂ ਤੇ, ਅਰਥਾਤ ਕਿ ਸ੍ਰੀ ਭਗਵਾਨ ਜੀ ਦੀ ਭਾਵਨੀ ਤਾਂ ਕੇਵਲ ਉਸ ਦੀ ਕਿਰਪਾ ਦੇ ਦੁਆਰਾ ਹੀ ਲੱਗਦੀ ਹੈ। ਔਰ ਮਹਾਰਾਜ ਕਹਿੰਦੇ ਏਕ ਰਤੀ ਬਿਨ ਏਕ ਰੱਤੀ ਕੇ। ਰਤੀ ਤੇ ਕਹਿੰਦੇ ਨੇ ਪ੍ਰੀਤ ਨੂੰ, ਤੇ ਰੱਤੀ ਇੱਕ ਸੁਨਿਆਰਿਆਂ ਦੇ ਕੋਲ ਛੋਟਾ ਜਿਹਾ ਵੱਟਾ ਹੁੰਦਾ, ਅੱਠਾਂ ਚੌਲਾਂ ਜਿੰਨਾ ਜਿਹਦਾ ਵਜਨ ਹੁੰਦਾ। ਮਹਾਰਾਜ ਕਹਿੰਦੇ ਏਕ ਰਤੀ ਬਿਨ ਏਕ ਰੱਤੀ ਕੇ, ਅਰਥਾਤ ਕਿ ਇਹ ਸਾਰੇ ਮਤਾਂ ਮਤਾਂਤਰਾਂ ਵਾਲੇ ਇੱਕ ਰਤੀ ਅਰਥਾਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੀਤ ਤੋਂ ਬਿਨਾਂ ਕੇਵਲ ਮਹਾਰਾਜ ਕਹਿੰਦੇ ਇੱਕ ਰੱਤੀ ਮਾਤਰ ਦੇ ਹੀ ਹਨ, ਭਾਵ ਕਿ ਤੁਛ ਮਾਤਰ ਹੀ ਹਨ, ਬਹੁਤ ਹੌਲੇ ਨੇ ਭਾਈ। ਸੋ ਅੱਗੋਂ ਆਪਣੇ ਦੂਸਰੇ ਸਵਈਏ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸੁਰੰਗ ਸਵਾਰੇ। ਕੋਟ ਤੁਰੰਗ ਕੁਰੰਗ ਸੈ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ। ਮਾਤੇ ਮਤੰਗ ਅਰਥਾਤ ਕਿ ਬੇਸ਼ੱਕ ਕਿਸੇ ਰਾਜੇ ਮਹਾਰਾਜੇ ਅਮੀਰ ਵਜ਼ੀਰ ਜਾਂ ਧਨਾਢ ਦੇ ਕੋਲ ਮਾਤੇ ਮਤੰਗ ਮਸਤ ਹਾਥੀ ਹੋਣ। ਮਹਾਰਾਜ ਕਹਿੰਦੇ ਕਿਵੇਂ ਦੇ? ਕਹਿੰਦੇ ਜਰੇ ਜਰ ਸੰਗ, ਜੜੇ ਹੋਣ ਜਰ ਦੇ ਨਾਲ, ਗਹਿਣਿਆਂ ਦੇ ਨਾਲ ਸ਼ਿੰਗਾਰੇ ਹੋਏ ਹੋਣ। ਕਹਿੰਦੇ ਅਨੂਪ ਉਤੰਗ ਸੁਰੰਗ ਸਵਾਰੇ। ਅਨੂਪ ਬੜੇ ਲਸਾਨੀ ਹੋਣ ਹਾਥੀ, ਬੜੇ ਬੇਨਜ਼ੀਰ ਹੋਣ, ਵਿਚਿੱਤਰ ਹੋਣ, ਅਦਭੁਤ ਹੋਣ। ਉਤੰਗ ਅਰਥਾਤ ਉੱਚੇ ਉੱਚੇ ਅੰਗਾਂ ਵਾਲੇ ਬਹੁਤ ਉੱਚੇ ਉੱਚੇ ਹਾਥੀ ਹੋਣ ਬੇਸ਼ੱਕ। ਸੁਰੰਗ ਸਵਾਰੇ ਅਰਥਾਤ ਸੋਹਣੇ ਸੋਹਣੇ ਰੰਗਾਂ ਦੇ ਨਾਲ ਸੰਵਾਰੇ ਹੋਏ, ਸੰਧੂਰ ਵਗੈਰਾ ਦੇ ਨਾਲ ਸ਼ਿੰਗਾਰੇ ਹੋਏ, ਗੇਰੂ ਵਗੈਰਾ ਦੇ ਨਾਲ। ਕਹਿੰਦੇ ਕੋਟ ਤੁਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਬੇਸ਼ੱਕ ਕਿਸੇ ਅਮੀਰ ਵਜ਼ੀਰ ਦੇ ਕੋਲ ਮਹਾਰਾਜ ਕਹਿੰਦੇ ਕਰੋੜਾਂ ਹੀ ਤੁਰੰਗ ਅਰਥਾਤ ਘੋੜੇ ਹੋਣ। ਕਿਵੇਂ ਦੇ? ਕੁਰੰਗ ਸੇ ਕੂਦਤ, ਕੁਰੰਗ ਕਹਿੰਦੇ ਹਿਰਨਾਂ ਨੂੰ, ਕੂਦਤ ਕੁੱਦਦੇ ਹੋਣ ਹਿਰਨਾਂ ਵਾਂਗੂ, ਹਿਰਨਾਂ ਵਾਂਗੂ ਚੁੰਘੀਆਂ ਭਰਦੇ ਹੋਣ ਕਰੋੜਾਂ ਘੋੜੇ। ਮਹਾਰਾਜ ਕਹਿੰਦੇ ਪੌਨ ਕੇ ਗੌਨ ਕੋ ਜਾਤ ਨਿਵਾਰੇ। ਪੌਨ ਕਹਿੰਦੇ ਪਵਨ ਨੂੰ, ਹਵਾ ਨੂੰ, ਗੌਨ ਕਹਿੰਦੇ ਗਵਨ ਨੂੰ, ਚਾਲ ਨੂੰ। ਪੌਨ ਕੇ ਗੌਨ ਕੋ ਜਾਤ ਨਿਵਾਰੇ ਅਰਥਾਤ ਜਿਹੜੇ ਹਵਾ ਦੀ ਚਾਲ ਨੂੰ ਵੀ ਮਾਤ ਪਾਉਂਦੇ ਹੋਣ, ਬੇਸ਼ੱਕ ਕਿਵੇਂ ਦੇ ਕਰੋੜਾਂ ਘੋੜੇ ਹੋਣ ਕਿਸੇ ਅਮੀਰ ਵਜ਼ੀਰ ਦੇ ਕੋਲ। ਮਹਾਰਾਜ ਕਹਿੰਦੇ ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ। ਭਾਰੀ ਭੁਜਾਨ ਕੇ ਭੂਪ, ਭਾਰੀ ਬਲਵਾਨ ਨੂੰ ਕਹਿੰਦੇ ਨੇ, ਭੁਜਾਨ ਬਾਹਾਂ ਨੂੰ ਕਹਿੰਦੇ ਨੇ, ਭੁਜ ਇੱਕ ਬਾਂਹ ਨੂੰ, ਭੁਜਾਨ ਬਹੁਤੀਆਂ ਬਾਹਾਂ ਨੂੰ, ਭੂਪ ਭੂਮੀਪਤੀਆਂ ਨੂੰ ਕਹਿੰਦੇ ਨੇ। ਭਾਰੀ ਭੁਜਾਨ ਕੇ ਭੂਪ ਅਰਥਾਤ ਕਿ ਬਲਵਾਨ ਬਾਹਾਂ ਵਾਲੇ ਰਾਜੇ ਹੋਣ ਬੇਸ਼ੱਕ।
ਭਲੀ ਬਿਧ ਨਿਆਵਤ ਸੀਸ ਨ ਜਾਤ ਵਿਚਾਰੇ। ਬੜੀ ਭਲੀ ਵਿਧੀ ਦੇ ਨਾਲ, ਬੜੀ ਭਲੀ ਪ੍ਰਕਾਰ, ਬੜੇ ਸਲੀਕੇ ਦੇ ਨਾਲ, ਬੜੇ ਅਦਬ ਦੇ ਨਾਲ ਉਹਨਾਂ ਨੂੰ ਸੀਸ ਨਿਵਾਉਣ ਵਾਲੇ ਲੋਕਾਂ ਦੀ ਕੋਈ ਵਿਚਾਰ ਨਾ ਹੋਵੇ, ਕੋਈ ਗਿਣਤੀ ਨਾ ਹੋਵੇ, ਕਿੰਨੇ ਕੁ ਲੋਕ ਬੜੇ ਅਦਬ ਦੇ ਨਾਲ ਉਹਨਾਂ ਨੂੰ ਝੁਕ ਝੁਕ ਕੇ ਸਲਾਮਾਂ ਕਰਦੇ ਹੋਣ ਬੇਸ਼ੱਕ। ਕਹਿੰਦੇ ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਏਤੇ ਭਏ ਤੋ ਕਹਾਂ ਭਏ ਭੂਪਤ, ਅਰਥਾਤ ਕਿ ਐਡੇ ਵੱਡੇ ਭੂਮੀਪਤੀ ਵੀ ਬਣ ਗਏ ਤਾਂ ਭਲਾ ਕੀ ਬਣ ਗਏ, ਭਾਵ ਕਿ ਕੁਝ ਵੀ ਨਹੀਂ। ਕਹਿੰਦੇ ਅੰਤ ਕੋ ਨਾਂਗੇ ਹੀ ਪਾਏ ਪਧਾਰੇ, ਅਰਥਾਤ ਕਿ ਅੰਤ ਵੇਲੇ ਤਾਂ ਮਹਾਰਾਜ ਕਹਿੰਦੇ ਨੰਗੇ ਪੈਰੀਂ ਹੀ ਇੱਥੋਂ ਪਧਾਰ ਜਾਂਦੇ ਨੇ, ਕੂਚ ਕਰ ਜਾਂਦੇ ਨੇ ਪਰਲੋਕ ਨੂੰ। ਜਿਵੇਂ ਕਬੀਰ ਜੀਆਂ ਦਾ ਸ਼ਲੋਕ ਹੈ ਨਾ, ਕਹਿੰਦੇ ਕਬੀਰ ਇਹੋ ਤਨ ਜਾਏਗਾ, ਸਕਹੁ ਤਾਂ ਲੇਹੁ ਬਹੋਰ। ਕਹਿੰਦੇ ਇੱਕ ਦਿਨ ਇਹ ਤਨ ਚਲਿਆ ਜਾਣਾ, ਜੇ ਬਚਾ ਸਕਦਾ ਤੇ ਬਚਾ ਲੈ। ਕਹਿੰਦੇ ਨਾਂਗੇ ਪਾਵਹੁ ਤੇ ਗਏ ਜਿਨ ਕੇ ਲਾਖ ਕਰੋਰ, ਜਿਨ੍ਹਾਂ ਦੇ ਲੱਖਾਂ ਕਰੋੜਾਂ ਵੀ ਜੋੜੇ ਸੀ ਨਾ, ਉਹ ਵੀ ਭਾਈ ਇੱਥੋਂ ਨੰਗੇ ਪੈਰੀਂ ਗਏ ਨੇ। ਸੋ ਮਹਾਰਾਜ ਕਹਿੰਦੇ ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕਉ ਨਾਂਗੇ ਹੀ ਪਾਏ ਪਧਾਰੇ। ਸੋ ਅੱਗੋਂ ਆਪਣੇ ਤੀਸਰੇ ਸਵਈਏ ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮ੍ਰਿਦੰਗ ਨਗਾਰੇ। ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਜੀਤ ਫਿਰੈ ਸਭ ਦੇਸ ਦਿਸਾਨ ਕੋ, ਅਰਥਾਤ ਕਿ ਜਿਹੜੇ ਰਾਜੇ ਮਹਾਰਾਜੇ ਦੇਸਾਂ ਦੇਸਾਂਤਰਾਂ ਨੂੰ ਜਿੱਤ ਕੇ ਧਰਤੀ ਤੇ ਅਮੋੜ ਹੋ ਕੇ ਫਿਰਦੇ ਨੇ, ਵਿਚਰਦੇ ਨੇ। ਅਤੇ ਮਹਾਰਾਜ ਕਹਿੰਦੇ ਬਾਜਤ ਢੋਲ ਮਿਰਦੰਗ ਨਗਾਰੇ, ਅਰਥਾਤ ਕਿ ਜਿਨ੍ਹਾਂ ਦੇ ਦਰ ਤੇ ਢੋਲ ਨਗਾਰੇ ਤੇ ਮਰਦੰਗ ਵਗੈਰਾ ਵੱਜਦੇ ਨੇ। ਢੋਲ ਵਰਗਾ ਹੀ ਹੁੰਦਾ ਮਰਦੰਗ ਵੀ, ਢੋਲ ਪੈਰਲਲ ਜਿਹਾ ਹੁੰਦਾ ਤੇ ਜਿਹੜਾ ਮਰਦੰਗ ਹੁੰਦਾ ਵਿੱਚੋਂ ਮੋਟਾ ਹੁੰਦਾ, ਸਾਈਡਾਂ ਇਹਦੀਆਂ ਪਤਲੀਆਂ ਹੁੰਦੀਆਂ ਨੇ। ਔਰ ਨਗਾਰੇ ਦਾ ਕੇਵਲ ਇੱਕੋ ਬੰਨਾ ਮੜਿਆ ਹੁੰਦਾ, ਜੰਗਾਂ ਯੁੱਧਾਂ ਦੇ ਵਿੱਚ ਵੱਜਦਾ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਦਰ ਤੇ ਢੋਲ ਮਰਦੰਗ ਤੇ ਨਗਾਰੇ ਵੱਜਦੇ ਹੀ ਰਹਿੰਦੇ ਨੇ। ਕਹਿੰਦੇ ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਗੁੰਜਤ ਗੂੜ ਅਰਥਾਤ ਕਿ ਬੇਸ਼ੱਕ ਉਹਨਾਂ ਦੇ ਦਰ ਤੇ ਗਜਾਨ ਕੇ ਸੁੰਦਰ ਅਰਥਾਤ ਸੁੰਦਰ ਹਾਥੀਆਂ ਦੇ ਝੁੰਡ ਚੰਘਾੜਦੇ ਹੋਣ। ਗੂੜ ਕਹਿੰਦੇ ਨੇ ਝੁੰਡ ਨੂੰ, ਔਰ ਗੁੰਜਤ ਚੰਘਾੜਦੇ ਹੋਣ, ਗੱਜਦੇ ਹੋਣ। ਗਜਾਨ ਕੇ ਸੁੰਦਰ, ਸੁੰਦਰ ਹਾਥੀਆਂ ਦੇ। ਕਹਿੰਦੇ ਹਿੰਸਤ ਹੀ ਹੈ ਰਾਜ ਹਜ਼ਾਰੇ, ਅਰਥਾਤ ਕਿ ਬੇਸ਼ੱਕ ਹਜ਼ਾਰਾਂ ਹੀ ਸ੍ਰੇਸ਼ਟ ਘੋੜੇ ਉਹਨਾਂ ਦੇ ਦਰ ਤੇ ਹਿਣਕਦੇ ਹੋਣ। ਕਹਿੰਦੇ ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ।
ਭੂਤ ਭਵਿਖ ਭਵਾਨ ਕੇ ਭੂਪਤ, ਅਰਥਾਤ ਕਿ ਭੂਤਕਾਲ, ਵਰਤਮਾਨ ਤੇ ਭਵਿੱਖ 'ਚ ਪੈਦਾ ਹੋਣ ਵਾਲੇ ਇਹੋ ਜਿਹੇ ਭੂਮੀਪਤੀਆਂ ਨੂੰ ਕੌਣ ਗਨੈ ਨਹੀਂ ਜਾਤ ਵਿਚਾਰੇ, ਅਰਥਾਤ ਕਿ ਭਲਾ ਕੌਣ ਗਿਣ ਸਕਦਾ, ਭਾਵ ਕਿ ਕੋਈ ਵੀ ਨਹੀਂ ਅਤੇ ਉਹ ਕਦੇ ਵੀ ਵਿਚਾਰੇ ਨਹੀਂ ਜਾ ਸਕਦੇ। ਮਹਾਰਾਜ ਕਹਿੰਦੇ ਭਾਵ ਕਿ ਉਹਨਾਂ ਦੀ ਗਿਣਤੀ ਮਿਣਤੀ ਹੋ ਹੀ ਨਹੀਂ ਸਕਦੀ ਭਾਈ। ਕਹਿੰਦੇ ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ ਅੰਤ ਕਉ ਅੰਤ ਕੇ ਧਾਮ ਸਿਧਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਅਰਥਾਤ ਕਿ ਸ੍ਰੀ ਦੇ ਪਤੀ, ਅਰਥਾਤ ਮਾਇਆ ਦੇ ਪਤੀ, ਮਾਇਆ ਦੇ ਸੁਆਮੀ ਸ੍ਰੀ ਭਗਵਾਨ ਜੀ ਦੇ ਭਜਨ ਤੋਂ ਬਿਨਾਂ ਨਾ ਅੰਤ ਕਉ ਅੰਤ ਕੇ ਧਾਮ ਸੁਧਾਰੇ। ਇਹੋ ਜਿਹੇ ਅਮੀਰ ਵਜ਼ੀਰ ਰਾਜੇ ਮਹਾਰਾਜੇ ਵੀ ਮਹਾਰਾਜ ਕਹਿੰਦੇ ਅੰਤ ਨੂੰ ਅੰਤ ਕੇ ਧਾਮ, ਅਰਥਾਤ ਜਮ ਰਾਜੇ ਦੇ ਧਾਮ ਨੂੰ ਸੁਧਾਰ ਗਏ, ਜਮ ਰਾਜੇ ਦੀ ਪੁਰੀ ਨੂੰ ਸੁਧਾਰ ਗਏ, ਜਮਪੁਰੀ ਨੂੰ। ਸੋ ਅੱਗੋਂ ਆਪਣੇ ਚੌਥੇ ਸਵਈਏ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਤੀਰਥ ਨਾਨ ਦਇਆ ਦਮ ਦਾਨ ਸੋ ਸੰਜਮ ਨੇਮ ਅਨੇਕ ਬਸੇਖੈ। ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜ਼ਮਾਨ ਸਬਾਨ ਕੇ ਪੇਖੈ। ਤੀਰਥ ਨਾਨ ਦਇਆ ਦਮ ਦਾਨ, ਅਰਥਾਤ ਕਿ ਜਿਹੜੇ ਤੀਰਥਾਂ ਤੇ ਨਹਾਉਂਦੇ ਫਿਰਦੇ ਨੇ, ਦਇਆ ਦਮ ਦਾਨ ਜੀਵਾਂ ਤੇ ਉਚੇਚੀ ਦਇਆ ਕਰਦੇ ਫਿਰਦੇ ਨੇ, ਦਮ ਅਰਥਾਤ ਇੰਦਰੀਆਂ ਦਾ ਦਮਨ ਕਰਦੇ ਫਿਰਦੇ ਨੇ, ਔਰ ਦਾਨ ਅਰਥਾਤ ਦਾਨ ਵਗੈਰਾ ਕਰਦੇ ਫਿਰਦੇ ਹਨ। ਸੋ ਸੰਜਮ ਨੇਮ ਅਨੇਕ ਬਸੇਖੈ, ਅਰਥਾਤ ਕਿ ਇਹਨਾਂ ਦੇ ਨਾਲ ਨਾਲ ਹੀ ਅਨੇਕਾਂ ਪ੍ਰਕਾਰ ਦੇ ਵਿਸ਼ੇਸ਼ ਸੰਜਮੀ ਅਤੇ ਨੇਮੀ ਵਗੈਰਾ ਵੀ ਵੇਖੇ ਨੇ। ਮਹਾਰਾਜ ਕਹਿੰਦੇ ਵੇਦ ਪੁਰਾਨ ਕਤੇਬ ਕੁਰਾਨ ਜ਼ਮੀਨ ਜਮਾਨ ਸਬਾਨ ਕੇ ਪੇਖੈ। ਵੇਦ ਪੁਰਾਨ ਕਤੇਬ ਕੁਰਾਨ, ਅਰਥਾਤ ਕਿ ਸਾਰੀ ਜ਼ਮੀਨ ਅਥਵਾ ਜ਼ਮਾਨੇ ਦੇ ਗ੍ਰੰਥਾਂ, ਭਾਵ ਕਿ ਹਿੰਦੂਆਂ ਦੇ ਵੇਦ ਪੁਰਾਣਾਂ ਤੇ ਮੁਸਲਮਾਨਾਂ ਦੀਆਂ ਕਤੇਬਾਂ ਔਰ ਕੁਰਾਨਾਂ ਆਦਿ ਨੂੰ ਵੇਖਿਆ, ਜਾਂ ਫਿਰ ਇਹਨਾਂ ਗ੍ਰੰਥਾਂ ਨੂੰ ਘੋਖਣ ਵਾਲੇ ਵੀ ਵੇਖੇ ਨੇ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਪੌਨ ਆਹਾਰ ਜਤੇ ਜਤ ਧਾਰ ਸਭੈ ਸੋ ਵਿਚਾਰ ਹਜ਼ਾਰ ਕ ਦੇਖੈ। ਪੌਨ ਆਹਾਰ ਜਤੀ ਜਤ ਧਾਰ, ਅਰਥਾਤ ਕਿ ਪੌਣ ਆਹਾਰ ਕਰਨੇ ਵਾਲੇ ਪੌਣਾਹਾਰੀ ਅਤੇ ਜਾਤ ਧਾਰਨੇ ਵਾਲੇ ਜਤੀ ਵਗੈਰਾ ਆਦਿ। ਅਤੇ ਮਹਾਰਾਜ ਕਹਿੰਦੇ ਸਭੈ ਸੋ ਵਿਚਾਰ ਹਜ਼ਾਰ ਕ ਦੇਖੈ, ਅਰਥਾਤ ਕਿ ਸਾਰੇ ਹਜ਼ਾਰਾਂ ਹੀ ਵਿਚਾਰ ਪੂਰਵਕ ਅਸੀਂ ਵੇਖੇ ਹਨ। ਕਹਿੰਦੇ ਸ੍ਰੀ ਭਗਵਾਨ ਭਜੇ ਬਿਨ ਭੂਪਤ ਏਕ ਰਤੀ ਬਿਨ ਏਕ ਨਾ ਲੇਖੈ।
ਸ੍ਰੀ ਭਗਵਾਨ ਭਜੇ ਬਿਨ ਭੂਪਤ, ਅਰਥਾਤ ਕਿ ਸ੍ਰੀ ਭਗਵਾਨ ਜੀ ਦੇ ਭਜਨ ਤੋਂ ਬਿਨਾਂ ਇਹ ਵੱਡੇ ਵੱਡੇ ਭੂਮੀਪਤੀ ਅਥਵਾ ਜਗੀਰਦਾਰ ਵੀ ਏਕ ਰਤੀ ਬਿਨ ਏਕ ਨਾ ਲੇਖੈ, ਅਰਥਾਤ ਕਿ ਉਸ ਪਰਮੇਸ਼ਰ ਜੀ ਦੀ ਇੱਕ ਰਤੀ ਅਰਥਾਤ ਪ੍ਰੀਤ ਤੋਂ ਬਗੈਰ ਏਕ ਨਾ ਲੇਖੈ, ਅਰਥਾਤ ਕਿ ਕਿਸੇ ਇੱਕ ਲੇਖੇ ਵਿੱਚ ਵੀ ਨਹੀਂ। ਸੋ ਅੱਗੋਂ ਆਪਣੇ ਪੰਜਵੇਂ ਸਵਈਏ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਸੁਧ ਸਿਪਾਹਾ ਦੁਰੰਤ ਦੁਬਾਹਾ ਸੁ ਸਾਜ ਸਨਾਹ ਦੁਰਜਾਨ ਦਲੈਂਗੇ। ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਸੁਧ ਸਿਪਾਹਾ ਦੁਰੰਤ ਦੁਬਾਹਾ, ਅਰਥਾਤ ਕਿ ਚੰਗੇ ਸਿੱਖੇ ਹੋਏ ਸਿਪਾਹੀ, ਸੁਧ ਸਿਪਾਹਾ, ਦੁਰੰਤ ਦੁਬਾਹਾ ਅਰਥਾਤ ਕਿ ਜਿਨ੍ਹਾਂ ਦੇ ਬਾਹੂਬਲ ਅਥਵਾ ਸ਼ਕਤੀ ਦਾ ਕੋਈ ਅੰਤ ਨਾ ਹੋਵੇ। ਸੋ ਸਾਜ ਸਨਾਹ ਦੁਰਜਾਨ ਦਲੈਂਗੇ, ਅਰਥਾਤ ਕਿ ਬੇਸ਼ੱਕ ਉਹ ਕਵਚ ਸਜਾ ਕੇ, ਸਨਾਹਾਂ ਸਜਾ ਕੇ, ਦੁਰਜਾਨ ਦਲੈਂਗੇ ਅਰਥਾਤ ਕਿ ਫੁਲਾਦੀ ਪੁਸ਼ਾਕਾਂ ਨੂੰ ਪਹਿਨ ਕੇ ਵੈਰੀਆਂ ਨੂੰ ਦਰੜ ਦੇਣ ਵਾਲੇ ਹੋਣ। ਮਹਾਰਾਜ ਕਹਿੰਦੇ, ਭਾਰੀ ਗੁਮਾਨ ਭਰੇ ਮਨ ਮੈਂ ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਭਾਰੀ ਗੁਮਾਨ ਭਰੇ ਮਨ ਮੈਂ, ਅਰਥਾਤ ਕਿ ਬੇਸ਼ੱਕ ਉਹ ਆਪਣੇ ਮਨ ਦੇ ਵਿੱਚ ਇੰਨਾ ਭਾਰੀ ਗੁਮਾਨ ਭਰਿਆ ਹੋਵੇ ਉਹਨਾਂ ਨੇ ਕਿ ਕਰ ਪਰਬਤ ਪੰਖ ਹਲੇ ਨਾ ਹਲੈਂਗੇ, ਅਰਥਾਤ ਕਿ ਬੇਸ਼ੱਕ ਪਰਬਤ ਤਾਂ ਆਪਣੀ ਥਾਂ ਤੋਂ ਖੰਭ ਲਾ ਕੇ ਹਿੱਲ ਜਾਵੇ, ਪਰੰਤੂ ਜੰਗ ਮੈਦਾਨ ਦੇ ਵਿੱਚ ਜਿੱਥੇ ਵੀ ਉਹ ਇੱਕ ਵਾਰੀ ਆਪਣੇ ਪੈਰ ਗੱਡ ਦੇਣ, ਉਹ ਕਦੇ ਵੀ ਹਿੱਲਣ ਵਾਲੇ ਨਾ ਹੋਣ। ਮਹਾਰਾਜ ਕਹਿੰਦੇ, ਤੋਰ ਅਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਨ ਮਲੈਂਗੇ। ਤੋਰ ਅਰੀਨ ਮਰੋਰ ਮਵਾਸਨ, ਅਰਥਾਤ ਕਿ ਬੇਸ਼ੱਕ ਉਹ ਵੈਰੀਆਂ ਨੂੰ ਤੋੜਨ ਵਾਲੇ ਅਤੇ ਬਾਗੀਆਂ ਨੂੰ ਮਰੋੜਨ ਵਾਲੇ ਹੋਣ, ਮਵਾਸਨਾਂ ਨੂੰ, ਆਕੀਆਂ ਨੂੰ ਮਰੋੜਨ ਵਾਲੇ ਹੋਣ। ਅਤੇ ਮਹਾਰਾਜ ਕਹਿੰਦੇ, ਮਾਤੇ ਮਤੰਗਨ ਮਾਨ ਮਲੈਂਗੇ, ਅਰਥਾਤ ਕਿ ਬੇਸ਼ੱਕ ਉਹ ਮਸਤ ਹਾਥੀਆਂ ਦੇ ਮਾਣ ਨੂੰ ਮਸਲ ਕੇ ਰੱਖ ਦੇਣ ਵਾਲੇ ਹੋਣ, ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ, ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨਾ ਤਿਆਗ ਜਹਾਨ ਨਿਦਾਨ ਚਲੈਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਅਰਥਾਤ ਕਿ ਮਾਇਆ ਦੇ ਪਤੀ ਸ੍ਰੀ ਭਗਵਾਨ ਜੀ ਦੀ ਕਿਰਪਾ ਤੋਂ ਬਿਨਾਂ ਤਿਆਗ ਜਹਾਨ ਨਿਦਾਨ ਚਲੈਂਗੇ। ਬੜੇ ਬੜੇ ਯੋਧੇ ਵੀ ਮਹਾਰਾਜ ਕਹਿੰਦੇ ਨਿਦਾਨ ਅਰਥਾਤ ਓੜਕ ਨੂੰ, ਅਖੀਰ ਨੂੰ ਨਾ, ਜਹਾਨ ਨੂੰ ਤਿਆਗ ਕੇ ਇੱਥੋਂ ਖਾਲੀ ਹੱਥ ਹੀ ਚਲੇ ਜਾਣਗੇ ਭਾਈ। ਸੋ ਅੱਗੋਂ ਛੇਵੇਂ ਸਵਈਏ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ, ਬੀਰ ਅਪਾਰ ਵੱਡੇ ਬਰਿਆਰ ਅਬਿਚਾਰਹਿ ਸਾਰ ਕੀ ਧਾਰ ਪਛਈਆ। ਤੁਰਤ ਦੇਸ ਮਲਿੰਦ ਮਵਾਸਨ ਮਾਤੇ ਗਜਾਨ ਕੈ ਮਾਨ ਮਲਈਆ।
ਬੀਰ ਅਪਾਰ ਵੱਡੇ ਬਰਿਆਰ, ਅਰਥਾਤ ਕਿ ਬੇਸ਼ੱਕ ਅਪਾਰ ਸ਼ਕਤੀ ਵਾਲੇ ਸੂਰਬੀਰ ਯੋਧੇ, ਵੱਡੇ ਬਰਿਆਰ ਜੋ ਬਹੁਤ ਜ਼ਿਆਦਾ ਬਲਵਾਨ ਹੋਣ। ਅਤੇ ਮਹਾਰਾਜ ਕਹਿੰਦੇ ਅਬਿਚਾਰ ਹੈ ਸਾਰ ਕੀ ਧਾਰ ਭਛਈਆ, ਅਰਥਾਤ ਕਿ ਜੋ ਬਿਨਾਂ ਕਿਸੇ ਵਿਚਾਰ ਤੋਂ ਹੀ ਸਾਰ ਦੀ ਧਾਰ ਨੂੰ ਭੱਛਦੇ ਹੋਣ, ਭਾਵ ਕਿ ਬਿਨਾਂ ਕਿਸੇ ਸੰਕੋਚ ਤੋਂ, ਬਿਨਾਂ ਕਿਸੇ ਪਰਹੇਜ਼ ਤੋਂ ਤੇਗ ਦੀ ਧਾਰ ਨੂੰ ਆਪਣੀ ਹਿੱਕ 'ਤੇ ਸਹਾਰਦੇ ਹੋਣ। ਕਹਿੰਦੇ ਤੋਰਤ ਦੇਸ ਮਲਿੰਦ ਮਵਾਸਨ ਮਾਤੇ ਗਜਾਨ ਕੇ ਮਾਨ ਮਲਈਆ। ਤੋਰਤ ਦੇਸ, ਜਿਹੜੇ ਦੇਸ਼ਾਂ ਨੂੰ ਤੋੜ ਕੇ ਰੱਖ ਦੇਣ, ਮਲਿੰਦ ਮਵਾਸਨ ਆਕੀਆਂ ਨੂੰ, ਮਵਾਸਨਾਂ ਨੂੰ, ਬਾਗੀਆਂ ਨੂੰ ਮਸਲ ਕੇ ਰੱਖ ਦੇਣ ਜਿਹੜੇ, ਮਾਤੇ ਗਜਾਨ ਕੇ ਮਾਨ ਮਲਈਆ, ਅਰਥਾਤ ਕਿ ਬੇਸ਼ੱਕ ਉਹ ਮਸਤ ਹਾਥੀਆਂ ਦੇ ਮਾਣ ਨੂੰ ਮਸਲ ਕੇ ਰੱਖ ਦਿੰਦੇ ਹੋਣ। ਮਹਾਰਾਜ ਕਹਿੰਦੇ ਗਾੜੇ ਗੜਾਨ ਕੇ ਤੋੜਨ ਹਾਰ ਸੋ ਬਾਤ ਨਹੀਂ ਚੱਕਚਾਰ ਲਵਈਆ। ਗਾੜੇ ਗੜਾਨ ਕੇ ਤੋੜਨ ਹਾਰ, ਅਰਥਾਤ ਕਿ ਬੇਸ਼ੱਕ ਅਜਿਹੇ ਯੋਧੇ ਵੀ ਹੋਣ ਜੋ ਦ੍ਰਿੜ ਕਿਲਿਆਂ ਨੂੰ ਤੋੜ ਕੇ ਰੱਖ ਦਿੰਦੇ ਹੋਣ। ਅਤੇ ਮਹਾਰਾਜ ਕਹਿੰਦੇ ਬਾਤ ਨਹੀਂ ਚੱਕਚਾਰ ਲਵਈਆ, ਅਰਥਾਤ ਕਿ ਕੇਵਲ ਇੱਕ ਦਬਕੇ ਮਾਤਰ ਦੇ ਨਾਲ, ਬਾਤ ਮਾਤਰ ਦੇ ਨਾਲ, ਗੱਲ ਮਾਤਰ ਦੇ ਨਾਲ ਹੀ ਚੌਹਾਂ ਚੱਕਾਂ 'ਤੇ ਕਬਜ਼ਾ ਕਰ ਲੈਂਦੇ ਹੋਣ ਜਿਹੜੇ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਜਾਚਕ ਅਨੇਕ ਸੋ ਏਕ ਦੇਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਅਰਥਾਤ ਕਿ ਸ੍ਰੀ ਦੇ ਸਾਹਿਬ ਭਾਵ ਮਾਇਆ ਦੇ ਮਾਲਕ, ਮਾਇਆ ਦੇ ਸੁਆਮੀ ਅਕਾਲ ਪੁਰਖ ਵਾਹਿਗੁਰੂ ਜੀ ਸਾਰਿਆਂ ਦੇ ਸਿਰ ਨਾਇਕ, ਅਰਥਾਤ ਕਿ ਸਿਰਮੌਰ ਆਗੂ ਹਨ, ਸਿਰਮੌਰ ਹੀਰੋ ਹਨ। ਕਹਿੰਦੇ ਜਾਚਕ ਅਨੇਕ ਸੋ ਏਕ ਦੇਵਈਆ। ਭਿਖਾਰੀ ਤੇ ਅਨੇਕਾਂ ਨੇ ਭਾਈ, ਪਰ ਦੇਣ ਵਾਲਾ ਦਾਤਾ ਕੇਵਲ ਇੱਕੋ ਹੀ ਹੈ, ਅਕਾਲ ਪੁਰਖ ਵਾਹਿਗੁਰੂ। ਸੋ ਅੱਗੋਂ ਆਪਣੇ ਸਤਵੇਂ ਸਵਈਏ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਦਾਨਵ ਦੇਵ ਫਨਿੰਦ ਨਿਸਾਚਰ ਭੂਤ ਭਵਿੱਖ ਭਵਾਨ ਜਪੈਂਗੇ। ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਦਾਨਵ ਦੇਵ ਫਨਿੰਦ ਨਿਸਾਚਰ, ਅਰਥਾਤ ਕਿ ਦੈਂਤ ਰਾਖਸ਼, ਦੇਵ ਅਰਥਾਤ ਦੇਵਤੇ, ਫਨਿੰਦ ਅਰਥਾਤ ਸ਼ੇਸ਼ਨਾਗ, ਤੇ ਨਿਸਾਚਰ ਅਰਥਾਤ ਰਾਤਾਂ ਨੂੰ ਵਿਚਰਨ ਵਾਲੇ ਭੂਤਾਂ ਚੜੇਲ ਆਦਿ। ਇਹ ਸਾਰੇ ਮਹਾਰਾਜ ਕਹਿੰਦੇ ਭੂਤ ਭਵਿੱਖ ਭਵਾਨ ਜਪੈਂਗੇ, ਅਰਥਾਤ ਕਿ ਭੂਤਕਾਲ, ਭਵਿੱਖਤ ਕਾਲ ਤੇ ਵਰਤਮਾਨ ਆਦਿ ਤਿੰਨਾਂ ਕਾਲਾਂ ਦੇ ਸਾਰੇ ਜੀਵ ਹੀ ਉਸ ਨੂੰ ਜਪਣਾ ਕਰਦੇ ਹਨ। ਕਹਿੰਦੇ ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਂਗੇ।
ਜੀਵ ਜਿਤੇ ਜਲ ਮੈ ਥਲ ਮੈ, ਅਰਥਾਤ ਕਿ ਜਿੰਨੇ ਵੀ ਜੀਵ ਹਨ, ਜਲ ਅਥਵਾ ਥਲ ਦੇ ਭਾਵ ਕੇ ਪਾਣੀ ਜਾਂ ਫਿਰ ਖੁਸ਼ਕੀ ਦੇ, ਪਲ ਹੀ ਪਲ ਮੈ ਸਭ ਥਾਪ ਥਪੈਂਗੇ, ਅਰਥਾਤ ਕਿ ਉਹਨਾਂ ਸਾਰਿਆਂ ਦੀ ਉਹ ਪਰਮੇਸ਼ਰ ਕੇਵਲ ਤੇ ਕੇਵਲ ਇੱਕ ਪਲ ਹੀ ਪਲ ਦੇ ਵਿੱਚ ਥਾਪ ਕੇ ਸਥਾਪਨਾ ਕਰ ਦਿੰਦਾ ਹੈ। ਮਹਾਰਾਜ ਕਹਿੰਦੇ, ਪੁੰਨ ਪ੍ਰਤਾਪਨ ਬਾਢ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਪੁੰਨ ਪ੍ਰਤਾਪਨ ਬਾਢ ਜੈਤ ਧੁਨ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜਿਹੜੀ ਜੈਤ ਧੁਨ, ਅਰਥਾਤ ਜਿੱਤ ਦੀ ਧੁਨੀ ਹੈ ਨਾ, ਜੈ ਘੋਸ਼ ਹੈ, ਜਿੱਤ ਦਾ ਨਾਅਰਾ ਜਿਹੜਾ, ਉਹਨੂੰ ਸੁਣ ਕੇ ਮਹਾਰਾਜ ਕਹਿੰਦੇ ਪੁੰਨ ਪ੍ਰਤਾਪਨ ਬਾਢ, ਉਹਨਾਂ ਦਾ ਪ੍ਰਤਾਪ ਵੱਧ ਜਾਂਦਾ ਭਾਈ। ਅਤੇ ਮਹਾਰਾਜ ਕਹਿੰਦੇ ਪਾਪਨ ਕੇ ਬਹੁ ਪੁੰਜ ਖਪੈਂਗੇ, ਅਰਥਾਤ ਕਿ ਪਾਪਾਂ ਦੇ ਬਹੁਤ ਸਾਰੇ ਪੁੰਜ ਅਥਵਾ ਭਾਰ ਜਾਂ ਸਮੂਹ ਜਿਹੜੇ ਨੇ ਖਪ ਜਾਂਦੇ ਨੇ, ਨਸ਼ਟ ਹੋ ਜਾਂਦੇ ਨੇ, ਨਾਸ਼ ਹੋ ਜਾਂਦੇ ਨੇ। ਕਹਿੰਦੇ ਸਾਧ ਸਮੂਹ ਪ੍ਰਸੰਨ ਫਿਰੈ ਜਗ, ਸਤਰ ਸਭੈ ਅਵਲੋਕ ਚਪੈਂਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਅਰਥਾਤ ਕਿ ਸਾਧੂਆਂ ਦੇ ਸਮੂਹ ਅਥਵਾ ਸੰਤਾਂ ਦੇ ਕਾਫਲੇ ਜਗਤ ਦੇ ਵਿੱਚ ਪ੍ਰਸੰਨਤਾ ਸਹਿਤ ਫਿਰਦੇ ਹਨ, ਵਿਚਰਦੇ ਹਨ। ਅਤੇ ਮਹਾਰਾਜ ਕਹਿੰਦੇ ਸਤਰ ਸਭੈ ਅਵਲੋਕ ਚਪੈਂਗੇ, ਅਵਲੋਕ ਹੁੰਦਾ ਵੇਖ ਕੇ, ਤੇ ਸਾਰੇ ਦੇ ਸਾਰੇ ਜਿਹੜੇ ਸ਼ਤਰੂ ਨੇ ਨਾ, ਸਾਧੂਆਂ ਦੀ ਮਹਿਮਾ ਨੂੰ ਵੇਖ ਕੇ ਨਸ਼ਟ ਹੋ ਜਾਂਦੇ ਹਨ, ਚਪੈਂਗੇ ਨਾਸ਼ ਹੋ ਜਾਂਦੇ ਨੇ। ਸੋ ਅੱਗੋਂ ਆਪਣੇ 8ਵੇਂ ਸਵਈਏ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਨਵ ਇੰਦਰ ਗਜਿੰਦਰ ਨਰਾਧਪ ਜੌਨ ਤ੍ਰਿਲੋਕ ਕੋ ਰਾਜ ਕਰੇਂਗੇ। ਕੋਟ ਇਸਨਾਨ ਗਜਾਦਿਕ ਦਾਨ ਅਨੇਕ ਸੁਅੰਬਰ ਸਾਜ ਬਰੇਂਗੇ। ਮਾਨਵ ਇੰਦਰ ਗਜਿੰਦਰ ਨਰਾਧਪ, ਅਰਥਾਤ ਕਿ ਜਿਹੜੇ ਵੀ ਮਾਨਵ ਅਰਥਾਤ ਮਨੁੱਖ, ਇੰਦਰ ਅਰਥਾਤ ਦੇਵਤਿਆਂ ਦੇ ਰਾਜੇ ਇੰਦਰ ਵਰਗੇ, ਗਜਿੰਦਰ ਅਰਥਾਤ ਕਿ ਇੰਦਰ ਦੇ ਹਾਥੀ ਗਜਿੰਦਰ ਵਰਗੇ, ਐਰਾਵਤ ਵਰਗੇ ਸਵਰਗ ਦੇ ਹਾਥੀ ਵਰਗੇ, ਨਰਾਧਪ ਅਰਥਾਤ ਕਿ ਦੇਵਤਿਆਂ ਦੇ ਖਜ਼ਾਨਚੀ ਕੁਬੇਰ ਵਰਗੇ ਆਦਿ ਜੌਨ ਤ੍ਰਿਲੋਕ ਕੋ ਰਾਜ ਕਰਾਂਗੇ, ਅਰਥਾਤ ਕਿ ਜਿਹੜੇ ਵੀ ਤ੍ਰਿਲੋਕੀ ਤੇ ਰਾਜ ਕਰਦੇ ਫਿਰਦੇ ਹਨ ਜਾਂ ਰਾਜ ਦਾ ਦਾਅਵਾ ਕਰਦੇ ਹਨ। ਮਹਾਰਾਜ ਕਹਿੰਦੇ ਕੋਟ ਇਸਨਾਨ ਗਜਾਦਿਕ ਦਾਨ ਅਨੇਕ ਸੁਅੰਬਰ ਸਾਜ ਬਰੇਂਗੇ। ਕੋਟ ਇਸਨਾਨ ਅਰਥਾਤ ਕਿ ਜਿਹੜੇ ਵੀ ਜੀਵ ਕਰੋੜਾਂ ਹੀ ਤੀਰਥਾਂ ਦਾ ਇਸ਼ਨਾਨ ਕਰਕੇ ਗਜਾਦਿਕ ਦਾਨ ਅਰਥਾਤ ਕਿ ਹਾਥੀਆਂ ਆਦਿ ਦਾ ਦਾਨ ਕਰਦੇ ਫਿਰਦੇ ਹਨ। ਅਤੇ ਮਹਾਰਾਜ ਕਹਿੰਦੇ ਅਨੇਕ ਸੁਅੰਬਰ ਸਾਜ ਬਰੇਂਗੇ, ਅਰਥਾਤ ਕਿ ਅਨੇਕਾਂ ਹੀ ਸੁਅੰਬਰਾਂ ਨੂੰ ਸਾਜ ਕੇ, ਸੁਅੰਬਰਾਂ ਦਾ ਮਹਾਰਾਜ ਕਹਿੰਦੇ ਪ੍ਰਬੰਧ ਕਰਕੇ ਇਸਤਰੀਆਂ ਨੂੰ ਵਰਦੇ ਫਿਰਦੇ ਨੇ, ਤੀਵੀਆਂ ਨੂੰ ਤਰੀਮਤਾਂ ਨੂੰ ਵਿਆਹੁੰਦੇ ਫਿਰਦੇ ਨੇ, ਅਨੇਕਾਂ ਤੀਵੀਆਂ ਨੂੰ। ਮਹਾਰਾਜ ਕਹਿੰਦੇ ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ ਅੰਤ ਫਸੇ ਜਮ ਫਾਸ ਭਰੇਂਗੇ।
ਬ੍ਰਹਮ ਮਹੇਸ਼ਰ ਬਿਸ਼ਨ ਸਚੀਪਤ, ਅਰਥਾਤ ਕਿ ਜਿਹੜੇ ਵੀ ਮਨੁੱਖ ਬ੍ਰਹਮਾ ਅਤੇ ਮਹੇਸ਼ਰ ਅਰਥਾਤ ਸ਼ਿਵ, ਬਿਸ਼ਨ ਅਰਥਾਤ ਵਿਸ਼ਨੂੰ ਤੇ ਸਚੀਪਤ ਅਰਥਾਤ ਸਚੀ ਦੇ ਪਤੀ ਇੰਦਰ ਆਦਿ ਦੀ ਆਰਾਧਨਾ ਕਰਦੇ ਫਿਰਦੇ ਹਨ। ਮਹਾਰਾਜ ਕਹਿੰਦੇ ਅੰਤ ਫਸੇ ਜਮ ਫਾਸ ਪਰੈਂਗੇ, ਅਰਥਾਤ ਕਿ ਅੰਤ ਨੂੰ ਫਸ ਕੇ ਉਹ ਜਮਾਂ ਦੀ ਫਾਹੀ ਦੇ ਵਿੱਚ ਪੈਣਗੇ। ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ। ਜੇ ਨਰ ਸ੍ਰੀਪਤ ਕੇ ਪ੍ਰਸ ਹੈ ਪਗ, ਤੇ ਨਰ ਫੇਰ ਨ ਦੇਹ ਧਰੈਂਗੇ। ਅਰਥਾਤ ਕਿ ਜਿਹੜੇ ਵੀ ਮਨੁੱਖ ਸ੍ਰੀਪਤ ਕੇ ਪ੍ਰਸ ਹੈ ਪਗ, ਮਾਇਆ ਦੇ ਪਤੀ ਪਰਮੇਸ਼ਰ ਜੀ ਦੇ ਪਗ ਅਰਥਾਤ ਪੈਰ ਪਰਸਣਗੇ, ਚਰਨ ਪਰਸਣਗੇ ਨਾ, ਤੇ ਨਰ ਫੇਰ ਨਾ ਦੇਹ ਧਰੈਂਗੇ, ਅਰਥਾਤ ਕਿ ਉਹ ਮਨੁੱਖ ਫੇਰ ਦੁਬਾਰਾ ਮਹਾਰਾਜ ਕਹਿੰਦੇ ਮਨੁੱਖਾ ਦੇਹੀ ਧਾਰਨ ਨਹੀਂ ਕਰਨਗੇ। ਸੋ ਅੱਗੋਂ ਆਪਣੇ ਨੌਵੇਂ ਸਵਈਏ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲਿਆ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਅਰਥਾਤ ਕਿ ਫੇਰ ਕੀ ਹੋਇਆ? ਮਹਾਰਾਜ ਕਹਿੰਦੇ ਜੇਕਰ ਕੋਈ ਭੇਖੀ ਪੁਰਸ਼ ਆਪਣੀਆਂ ਦੋਵੇਂ ਅੱਖਾਂ ਬੰਦ ਕਰਕੇ ਬੈਠ ਰਹਿਓ ਬਕ ਧਿਆਨ ਲਗਾਇਓ, ਅਰਥਾਤ ਕਿ ਬਗਲੇ ਵਾਂਗ ਸਮਾਧੀ ਲਾ ਕੇ ਬੈਠਾ ਰਹੇ। ਜਾਂ ਫਿਰ ਮਹਾਰਾਜ ਕਹਿੰਦੇ ਨਾਤ ਫਿਰਿਓ ਲਿਆ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਨਾਤ ਫਿਰਿਓ ਲਿਆ ਸਾਤ ਸਮੁੰਦਰਨ, ਅਰਥਾਤ ਕਿ ਫੇਰ ਕੀ ਹੋਇਆ? ਜੇਕਰ ਕੋਈ ਤੀਰਥਗਾਮੀ ਹੋ ਕੇ ਧਰਤੀ ਦੇ ਉੱਪਰ ਉਪਸਥਿਤ ਸਾਰੇ ਦੇ ਸਾਰੇ ਸੱਤਾਂ ਸਮੁੰਦਰਾਂ ਦੇ ਵਿੱਚ ਹੀ ਨਹਾਉਂਦਾ ਫਿਰੇ, ਭਾਵ ਕਿ ਅਜਿਹਾ ਕਰਨ ਦੇ ਨਾਲ ਵੀ ਉਸ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਸਗੋਂ ਮਹਾਰਾਜ ਕਹਿੰਦੇ ਲੋਕ ਗਇਓ ਪਰਲੋਕ ਗਵਾਇਓ, ਅਰਥਾਤ ਕਿ ਇਸ ਲੋਕ ਨੂੰ ਤਾਂ ਉਹ ਤਿਲਾਂਜਲੀ ਦੇ ਚੁੱਕਾ ਹੈ, ਪਰੰਤੂ ਕਰਮੀ ਕਾਂਡੀ ਹੋਣ ਦੇ ਬਾਵਜੂਦ ਵੀ ਨਾਮ ਨੂੰ ਵਿਸਾਰ ਕੇ ਉਹ ਪਰਲੋਕ ਦੇ ਸੁੱਖਾਂ ਨੂੰ ਵੀ ਗਵਾ ਬਹਿੰਦਾ ਹੈ। ਸੋ ਮਹਾਰਾਜ ਕਹਿੰਦੇ ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੈ, ਅਰਥਾਤ ਕਿ ਫੇਰ ਕੀ ਹੋਇਆ? ਜੇਕਰ ਕੋਈ ਬਾਣਪ੍ਰਸਤੀ ਹੋ ਕੇ ਜੰਗਲਾਂ ਦੇ ਵਿੱਚ ਆਪਣਾ ਵਸੇਬਾ ਕਰ ਲਵੇ ਅਤੇ ਮਹਾਰਾਜ ਕਹਿੰਦੇ ਐਸੇ ਹੀ ਐਸੇ ਸੋ ਬੈਸ ਬਿਤਾਇਓ, ਅਰਥਾਤ ਕਿ ਬੇਸ਼ੱਕ ਉਹ ਕੇਵਲ ਇਸੇ ਹੀ ਇਸੇ ਤਰ੍ਹਾਂ ਜੰਗਲਾਂ ਦੇ ਵਿੱਚ ਬੈਠ ਕੇ ਆਪਣੀ ਸਾਰੀ ਉਮਰ ਵਿਅਰਥ ਹੀ ਬਿਤਾ ਦੇਵੇ। ਕਹਿਣ ਤੋਂ ਭਾਵ ਹੈ ਕਿ ਬਾਣਪ੍ਰਸਤੀ ਹੋ ਕੇ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ। ਸਗੋਂ ਮਹਾਰਾਜ ਕਹਿੰਦੇ ਸਾਚ ਕਹੋ ਸੁਨ ਲੈਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹਾਂ ਸੁਨ ਲਿਓ ਸਭੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਦੁਨੀਆ ਦੇ ਲੋਕੋ, ਮੈਂ ਸੱਚ ਕਹਿੰਦਾ ਹਾਂ, ਸਾਰੇ ਇਸ ਗੱਲ ਨੂੰ ਸੁਣ ਲਓ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਅਰਥਾਤ ਕਿ ਜਿਹਨੇ ਵੀ ਉਸ ਪਰਮੇਸ਼ਰ ਜੀ ਨੂੰ ਪ੍ਰੇਮ ਕੀਤਾ ਹੈ, ਕੇਵਲ ਤੇ ਕੇਵਲ ਉਸੇ ਨੇ ਹੀ ਉਸ ਪ੍ਰਭੂ ਜੀ ਨੂੰ ਪਾਇਆ ਹੈ। ਸੋ ਅੱਗੋਂ ਅੰਤਮ ਆਪਣੇ 10ਵੇਂ ਸਵਈਏ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸਾ ਮਹਿ, ਕਾਹੂ ਪਸ਼ਹ ਕੋ ਸੀਸ ਨਿਵਾਇਓ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਅਰਥਾਤ ਕਿ ਕਿਸੇ ਨੇ ਤਾਂ ਮਹਾਰਾਜ ਕਹਿੰਦੇ ਪੱਥਰ ਨੂੰ ਪੂਜ ਕੇ ਸਿਰ ਤੇ ਰੱਖ ਲਿਆ, ਅਰਥਾਤ ਕਿ ਪੱਥਰ ਦੇ ਭਗਵਾਨ ਜਾਂ ਸਾਲਗਰਾਮ ਨੂੰ ਪੂਜ ਕੇ ਨਾ ਆਪਣੇ ਸਿਰ ਤੇ ਟਿਕਾਉਣਾ ਕੀਤਾ ਹਿੰਦੂਆਂ ਨੇ। ਮਹਾਰਾਜ ਕਹਿੰਦੇ ਜਾਂ ਫਿਰ ਕਾਹੂ ਲੈ ਲਿੰਗ ਗਰੇ ਲਟਕਾਇਓ, ਅਰਥਾਤ ਕਿ ਕਿਸੇ ਨੇ ਸ਼ਿਵਲਿੰਗ ਲੈ ਕੇ ਧਾਗੇ 'ਚ ਪਰੋ ਕੇ ਆਪਣੇ ਗਲ ਦੇ ਵਿੱਚ ਲਟਕਾ ਲਿਆ, ਲਮਕਾ ਲਿਆ। ਕਹਿੰਦੇ ਕਾਹੂ ਲਖਿਓ ਹਰ ਅਵਾਚੀ ਦਿਸਾ ਮਹਿ, ਕਾਹੂ ਪਸ਼ਹ ਕੋ ਸੀਸ ਨਿਵਾਇਓ। ਕਾਹੂ ਲਖਿਓ ਹਰ ਅਵਾਚੀ ਦਿਸਾ ਮਹਿ, ਅਰਥਾਤ ਕਿ ਕਿਸੇ ਨੇ ਤਾਂ ਹਿੰਦੂਆਂ ਵਾਂਗੋਂ ਉਸ ਹਰੀ ਜੀ ਨੂੰ ਦੱਖਣ ਦਿਸ਼ਾ ਦੇ ਵਿੱਚੋਂ ਦੇਖਣ ਦਾ ਦਾਅਵਾ ਕੀਤਾ ਹੈ, ਅਤੇ ਕਿਸੇ ਨੇ ਮੁਸਲਮਾਨਾਂ ਵਾਂਗੂ ਮਹਾਰਾਜ ਕਹਿੰਦੇ ਪੱਛਮ ਨੂੰ ਅੱਲਾ ਦਾ ਘਰ ਜਾਣ ਕੇ ਸੀਸ ਨਿਵਾਉਣਾ ਕੀਤਾ ਹੈ। ਭਾਵ ਕਿ ਵਿਆਪਕ ਹੋਣ ਦੇ ਬਾਵਜੂਦ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਇਹਨਾਂ ਨੇ ਦਿਸ਼ਾਵਾਂ ਦੇ ਤੱਕ ਸੀਮਤ ਕਰਨਾ ਕੀਤਾ ਹੈ। ਜਿਵੇਂ ਕਬੀਰ ਜੀਆਂ ਦਾ ਕਥਨ ਹੈ ਪ੍ਰਭਾਤੀ ਰਾਗ ਦੇ ਵਿੱਚ, ਕਹਿੰਦੇ ਦੱਖਣ ਦੇਸ ਹਰੀ ਕਾ ਬਾਸਾ, ਪੱਛਮ ਅੱਲ੍ਹਾ ਮੁਕਾਮਾ। ਹਿੰਦੂ ਤਾਂ ਕਹਿੰਦੇ ਨੇ ਕਿ ਦੱਖਣ ਦੇਸ ਦੇ ਵਿੱਚ ਹਰੀ ਦਾ ਨਿਵਾਸ ਹੈ, ਤੇ ਮੁਸਲਮਾਨ ਕਹਿੰਦੇ ਨੇ ਪੱਛਮ ਦੇ ਵਿੱਚ ਅੱਲਾ ਦਾ ਨਿਵਾਸ ਹੈ, ਮੁਕਾਮ ਹੈ। ਪਰ ਕਬੀਰ ਜੀ ਕਹਿੰਦੇ ਦਿਲ ਮੈਂ ਖੋਜ, ਦਿਲਾ ਦਿਲ ਖੋਜੋ, ਏਹੀ ਠੌਰ ਮੁਕਾਮਾ। ਉਹ ਕਹਿੰਦਾ ਭਾਈ ਦਿਲ ਦੇ ਵਿੱਚੋਂ ਖੋਜਣਾ ਕਰੋ, ਦਿਲ ਹੀ ਦਿਲ ਦੇ ਵਿੱਚੋਂ ਖੋਜਣਾ ਕਰੋ, ਇਹੀ ਠੌਰ ਹੈ, ਇਹੀ ਮੁਕਾਮ ਹੈ ਅੱਲਾ ਦਾ, ਰਾਮ ਦਾ। ਮਹਾਰਾਜ ਕਹਿੰਦੇ ਕਾਹੂ ਲਖਿਓ ਹਰ ਅਵਾਚੀ ਦਿਸਾ ਮਹਿ, ਕਾਹੂ ਪਸ਼ਹ ਕੋ ਸੀਸ ਨਿਵਾਇਓ। ਕੋਊ ਬੁੱਤਾਨ ਕੋ ਪੂਜਤ ਹੈ ਪਸ, ਕੋਊ ਮ੍ਰਿਤਾਨ ਕੋ ਪੂਜਨ ਧਾਇਓ। ਕੋਊ ਬੁਤਾਨ ਕੋ ਪੂਜਤ ਹੈ ਪਸ, ਮਹਾਰਾਜ ਕਹਿੰਦੇ ਕੋਈ ਪਸ਼ੂ ਤਾਂ ਬੁੱਤਾਂ ਨੂੰ ਪੂਜਦਾ ਫਿਰਦਾ ਹੈ, ਪੱਥਰ ਦੇ ਭਗਵਾਨ ਦੀ ਪੂਜਾ ਕਰਦਾ ਫਿਰਦਾ ਹੈ। ਤੇ ਕੋਊ ਮ੍ਰਿਤਾਨ ਕੋ ਪੂਜਨ ਧਾਇਓ, ਅਰਥਾਤ ਕਿ ਕੋਊ ਮੁਰਦੇ ਘਾਟ ਨੂੰ ਮਹਾਰਾਜ ਕਹਿੰਦੇ ਸ਼ਮਸ਼ਾਨ ਭੂਮੀ ਨੂੰ, ਮੜ੍ਹੀਆਂ ਨੂੰ ਪੂਜਣ ਦੇ ਲਈ ਧਾਇਓ, ਅਰਥਾਤ ਭੱਜਾ ਜਾਂਦਾ ਹੈ, ਦੌੜਾ ਫਿਰਦਾ ਹੈ। ਕਹਿੰਦੇ ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਗੱਲ ਕੀ? ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਕੂਰ ਕਿਰਿਆ ਉਰਝਿਓ ਸਭ ਹੀ ਜੱਗ। ਸਾਰਾ ਜਗਤ, ਸਾਰਾ ਵਿਸ਼ਵ, ਸਾਰਾ ਸੰਸਾਰ ਹੀ ਕੂਰ ਕਿਰਿਆਵਾਂ ਦੇ ਵਿੱਚ ਉਲਝਿਆ ਫਿਰਦਾ, ਝੂਠੀਆਂ ਕਿਰਿਆਵਾਂ ਦੇ ਵਿੱਚ ਉਲਝਿਆ ਫਿਰਦਾ। ਪਰੰਤੂ ਮਹਾਰਾਜ ਕਹਿੰਦੇ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਇਹਨਾਂ ਸਾਰੇ ਅਖੌਤੀ ਧਰਮਾਂ ਦੇ ਲੰਬਰਦਾਰਾਂ ਨੇ ਸ੍ਰੀ ਭਗਵਾਨ ਜੀ ਦੇ ਭੇਦ ਅਰਥਾਤ ਗੂੜ੍ਹ ਭੇਦ ਜਾਂ ਮਰਮ ਨੂੰ ਪਾਉਣਾ ਨਹੀਂ ਕੀਤਾ। ਕਹਿੰਦੇ, ਕੋਊ ਬੁੱਤਾਨ ਕੋ ਪੂਜਤ ਹੈ ਪਸ, ਕੋਊ ਮ੍ਰਿਤਾਨ ਕੋ ਪੂਜਨ ਧਾਇਓ। ਕੂਰ ਕਿਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।